ਅਕਾਲ ਜੀ ਸਾਰਿਆਂ ਨੂੰ। ਆਪਣੇ ਕਰੀਅਰ 'ਤੇ ਧਿਆਨ ਦੇਣਾ ਬਹੁਤ ਜ਼ਰੂਰੀ ਆ। ਅੱਜ ਕੱਲ੍ਹ ਟਾਈਮ ਬਹੁਤ ਜ਼ਿਆਦਾ ਮਤਲਬ ਇਸ ਤਰ੍ਹਾਂ ਦਾ ਚੱਲ ਰਿਹਾ ਆ ਕਿ ਜੋਬ ਤੋਂ ਜਾਂ ਕਿਸੇ ਵੀ ਕੰਮ ਤੋਂ ਬਿਨਾਂ ਕੁਛ ਵੀ ਨਹੀਂ ਹੈਗਾ। ਪੈਸਾ ਕਹਿ ਦਿੰਦੇ ਆ ਕਿ ਪੈਸਾ ਸਭ ਕੁਛ ਨਹੀਂ ਹੁੰਦਾ, ਬਟ ਪੈਸੇ ਤੋਂ ਬਿਨਾਂ ਵੀ ਕੁਛ ਨਹੀਂ ਹੈਗਾ। ਸੋ ਇਸ ਕਰਕੇ ਆਪਣੇ ਜਿਹੜੇ ਵੀਹ ਤੋਂ ਤੀਹ ਸਾਲ ਤੱਕ ਦੀ ਏਜ ਵਾ ਜਿਹੜੀ, ਇਹ ਬਹੁਤ ਵਧੀਆ ਟਾਈਮ ਹੁੰਦਾ। ਇਹਦੇ ਵਿੱਚ ਸਾਡਾ ਦਿਮਾਗ ਪ੍ਰੋਪਰ ਵਧੀਆ ਕੰਮ ਕਰ ਰਿਹਾ ਹੁੰਦਾ, ਸਾਨੂੰ ਜਲਦੀ ਚੀਜ਼ਾਂ ਯਾਦ ਹੋ ਜਾਂਦੀਆਂ, ਨਵੇਂ ਨਵੇਂ ਆਈਡੀਆਜ਼ ਬਹੁਤ ਵਧੀਆ ਆਉਂਦੇ ਆ ਸਾਨੂੰ। ਸੋ ਇਸ ਚੀਜ਼ ਨੂੰ ਸਮਝ ਕੇ ਅਸੀਂ ਗਲਤ ਕੰਮਾਂ ਵਿੱਚ ਨਾ ਪੈ ਕੇ ਅਸੀਂ ਆਪਣੇ ਕਰੀਅਰ ਵੱਲ ਧਿਆਨ ਦੇਈਏ, ਹੈ ਨਾ। ਕਈ ਵਾਰ ਕੀ ਹੁੰਦਾ ਆ, ਅੱਜ ਕੱਲ੍ਹ ਅਸੀਂ ਦੇਖਦੇ ਹਾਂ ਕਿ ਬੱਚੇ ਜਿਹੜੇ ਆ ਉਹ ਰਿਲੇਸ਼ਨਸ਼ਿਪ 'ਚ ਆ ਜਾਂਦੇ ਆ, ਹੈ ਨਾ। ਇਹ ਏਜ ਬੇਸ਼ੱਕ ਇਸ ਤਰ੍ਹਾਂ ਦੀ ਹੁੰਦੀ ਆ, ਬਟ ਜਿਹੜੇ ਜੋਬ ਕਰਨੀ ਕੁੜੀਆਂ ਲਈ ਵੀ ਬਹੁਤ ਜ਼ਰੂਰੀ ਆ ਅਤੇ ਮੁੰਡਿਆਂ ਲਈ ਤਾਂ ਜ਼ਰੂਰੀ ਹੈ ਹੀ, ਹੈ ਨਾ, ਕਿਉਂਕਿ ਉਹਨਾਂ ਦਾ ਉਹਨਾਂ ਦੇ ਕੋਲ ਤਾਂ ਕੋਈ ਹੋਰ ਆਪਸ਼ਨ ਹੈ ਵੀ ਨਹੀਂ। ਜੇ ਉਹ ਵਧੀਆ ਕੰਮ ਕਰਨਗੇ ਤਾਂ ਉਹਨਾਂ ਦਾ ਵਧੀਆ ਮੈਰਿਜ ਹੋਊਗੀ, ਕੁੜੀ ਵਧੀਆ ਮਿਲੂਗੀ, ਨਹੀਂ ਤਾਂ ਨਹੀਂ ਮਿਲੂਗੀ, ਹੈ ਨਾ। ਸੋ ਬੋਇਜ਼ ਨੂੰ ਵੀ ਚਾਹੀਦਾ ਕਿ ਉਹ ਆਪਣਾ ਟਾਈਮ ਬਿਲਕੁਲ ਨਾ ਵੇਸਟ ਕਰਨ ਇੱਦਾਂ ਦੇ ਕੰਮਾਂ ਦੇ ਵਿੱਚ, ਠੀਕ ਹੈ। ਜਦੋਂ ਤੁਸੀਂ ਕਾਬਿਲ ਬਣ ਗਏ, ਜਦੋਂ ਤੁਸੀਂ ਵਧੀਆ ਪੈਸੇ ਕਮਾਉਣ ਲੱਗ ਗਏ, ਤਾਂ ਕੁੜੀਆਂ ਲੱਭਣ ਦੀ ਤੁਹਾਨੂੰ ਕੋਈ ਜ਼ਰੂਰਤ ਨਹੀਂ, ਕੁੜੀਆਂ ਖੁਦ ਤੁਹਾਨੂੰ ਮਤਲਬ ਮਿਲਣਗੀਆਂ ਵਧੀਆ, ਹੈ ਨਾ। ਵੀਹ ਰਿਸ਼ਤੇ ਤੁਹਾਨੂੰ ਵਧੀਆ ਮਿਲੂਗੀ ਜੇ ਤੁਸੀਂ ਕਾਬਿਲ ਬਣੋਗੇ, ਜਦ ਤੁਸੀਂ ਵਧੀਆ ਕਮਾਓਗੇ, ਠੀਕ ਹੈ। ਇੱਦਾਂ ਦੇ ਰਿਸ਼ਤੇ ਜਿਹੜੇ ਆ ਉਹ ਜ਼ਿਆਦਾ ਨਹੀਂ ਨਿਭਦੇ। ਜਦੋਂ ਤੁਸੀਂ ਪੜ੍ਹਦੇ ਹੋਏ ਤੁਸੀਂ ਰਿਲੇਸ਼ਨਸ਼ਿਪ 'ਚ ਹੋ ਤਾਂ ਠੀਕ ਹੋ, ਬਟ ਜਦੋਂ ਮੈਰਿਜ ਦੀ ਵਾਰੀ ਆਏਗੀ ਫਿਰ ਤੁਹਾਨੂੰ ਇਹੀ ਮਤਲਬ ਦੇਖਿਆ ਜਾਊਗਾ ਕਿ ਤੁਸੀਂ ਕਮਾਉਂਦੇ ਕਿੰਨਾ ਆ, ਅਤੇ ਕੁੜੀ ਇੱਕ ਜਿਹੜੀ ਆ ਉਹ ਉਹ ਤੁਹਾਨੂੰ ਚੂਜ਼ ਨਾ ਕਰਕੇ ਇੱਕ ਵਧੀਆ ਜੋਬ ਵਾਲੇ ਨੂੰ ਹੀ ਚੂਜ਼ ਕਰੂਗੀ। ਇਸ ਕਰਕੇ ਜ਼ਰੂਰਤ ਨਹੀਂ ਹੈਗੀ ਕਿ ਅਸੀਂ ਇੱਦਾਂ ਦੇ ਰਿਲੇਸ਼ਨ ਦੇ ਵਿੱਚ ਆਪਣਾ ਟਾਈਮ ਬਰਬਾਦ ਕਰੀਏ। ਉਹੀ ਟਾਈਮ ਤੁਸੀਂ ਆਪਣੇ ਵਧੀਆ ਜੋਬ ਜਾਂ ਵਧੀਆ ਸਕਿੱਲ ਸਿੱਖਣ ਵਿੱਚ ਲਗਾਓ, ਠੀਕ ਹੈ। ਆਪਣਾ ਪੂਰਾ ਦਿਮਾਗ ਜਿਹੜਾ ਟੈਨਸ਼ਨ ਫਰੀ ਹੋ ਕੇ ਇੱਕ ਵਧੀਆ ਸਕਿੱਲ ਸਿੱਖੋ ਤਾਂ ਕਿ ਉਹ ਕੱਲ੍ਹ ਨੂੰ ਤੁਹਾਨੂੰ ਕਾਬਿਲ ਬਣਾਵੇ ਅਤੇ ਤੁਹਾਨੂੰ ਖੁਦ ਉੱਦਾਂ ਦੀਆਂ ਵੀਹ ਕੁੜੀਆਂ ਮਿਲਣ, ਹੈ ਨਾ। ਫਿਰ ਤੁ ਤੁਸੀਂ ਚੂਜ਼ ਕਰੋ ਕਿ ਹਾਂ ਤੁਸੀਂ ਕਿਹਦੇ ਨਾਲ ਮੈਰਿਜ ਕਰਵਾਉਣੀ ਅਤੇ ਕਿਹਦੇ ਨਾਲ ਨਹੀਂ ਕਰਵਾਉਣੀ। ਦੂਸਰੀ ਗੱਲ ਹੈਗੀ ਆ ਕਿ ਮਾੜੇ ਸਮੇਂ ਲਈ ਹਮੇਸ਼ਾ ਤਿਆਰ ਰਹੋ, ਹੈ ਨਾ। ਜਿਹੜਾ ਟਾਈਮ ਆ ਹਮੇਸ਼ਾ ਇੱਕੋ ਜਿਹਾ ਨਹੀਂ ਰਹਿੰਦਾ ਹੈਗਾ। ਕਦੀ ਤਾਂ ਇਹ ਕੁਦਰਤ ਤੁਹਾਨੂੰ ਖੁਸ਼ੀਆਂ ਨਾਲ ਭਰ ਦਿੰਦੀ ਆ, ਉਸ ਟਾਈਮ ਦੀ ਤਾਂ ਤੁਹਾਨੂੰ ਟੈਨਸ਼ਨ ਹੀ ਨਹੀਂ, ਕਿਉਂਕਿ ਲੋਕ ਬਹੁਤ ਤੁਹਾਡੇ ਨਾਲ ਜਿਹੜੇ ਆ ਉਹ ਖੜ੍ਹ ਜਾਣਗੇ ਆ ਕੇ ਸਹੀ ਟਾਈਮ 'ਤੇ, ਖੁਸ਼ੀ ਦੇ ਟਾਈਮ 'ਤੇ। ਬਟ ਕੰਮ ਹੁੰਦਾ ਆ, ਗੱਲ ਹੁੰਦੀ ਆ ਮਾੜੇ ਟਾਈਮ ਦੀ। ਮਾੜੇ ਟਾਈਮ 'ਤੇ ਕਹਿੰਦੇ ਹੁੰਦੇ ਆਪਣੇ ਵੀ ਜਿਹੜੇ ਆ ਉਹ ਮੂੰਹ ਫੇਰ ਲੈਂਦੇ ਆ, ਤਾਂ ਇਹ ਗੱਲ ਬਿਲਕੁਲ ਸਹੀ ਹੈਗੀ ਆ। ਸਪੈਸ਼ਲ ਕੁੜੀਆਂ ਲਈ ਹੈ ਇਹ ਗੱਲ ਕਿ ਅਸੀਂ ਹਮੇਸ਼ਾ ਆਪਣੇ ਹਸਬੈਂਡ 'ਤੇ ਡਿਪੈਂਡ ਰਹਿੰਦੇ ਹਾਂ, ਹੈ ਨਾ। ਅਸੀਂ ਕਹਿੰਦੇ ਹਾਂ ਕਿ ਹਾਂ ਚਲੋ ਉਹ ਸਾਡਾ ਖਰਚਾ ਚੱਕ ਰਿਹਾ ਆ, ਸਾਨੂੰ ਵਧੀਆ ਵਧੀਆ ਮਤਲਬ ਖਾਣ ਨੂੰ, ਪਹਿਨਣ ਨੂੰ ਸਭ ਕੁਛ ਸਹੀ ਚੱਲ ਰਿਹਾ ਹੈ। ਬਟ ਟਾਈਮ ਦਾ ਕੋਈ ਨਹੀਂ ਪਤਾ। ਵੈਸੇ ਤਾਂ ਪਰਮਾਤਮਾ ਨਾ ਕਰੇ ਕਦੀ ਵੀ ਕਿਸੇ ਧੀ ਨਾਲ ਵੀ ਇਸ ਤਰ੍ਹਾਂ ਹੋਵੇ, ਬਟ ਹਾਂ ਇਹ ਸੱਚਾਈ ਹੈ ਇੱਕ, ਅਸੀਂ ਸਮਾਜ ਵਿੱਚ ਰਹਿੰਦੇ ਹਾਂ ਅਤੇ ਅਸੀਂ ਦੇਖਦੇ ਹਾਂ ਕਿ ਇਸ ਤਰ੍ਹਾਂ ਹੁੰਦਾ ਆ, ਹੈ ਨਾ। ਅਤੇ ਅਚਾਨਕ ਜਿਹੜਾ ਜਿਸ ਬੰਦੇ 'ਤੇ ਅਸੀਂ ਡਿਪੈਂਡ ਹੁੰਦੇ ਹਾਂ, ਜਦੋਂ ਉਹ ਚਲਾ ਜਾਂਦਾ ਆ ਅਤੇ ਉਸ ਤੋਂ ਬਾਅਦ ਕੋਈ ਫਾਈਨੈਂਸ਼ੀਅਲ ਸਪੋਰਟ ਕਰਨ ਵਾਲਾ ਵੀ ਨਹੀਂ ਹੁੰਦਾ, ਹੈ ਨਾ। ਅਤੇ ਉਸ ਟਾਈਮ ਦੇ ਲਈ ਸਾਨੂੰ ਹਮੇਸ਼ਾ ਤਿਆਰ ਰਹਿਣਾ ਚਾਹੀਦਾ ਆ। ਉਸ ਟਾਈਮ ਦੇ ਲਈ ਨਹੀਂ, ਵੈਸੇ ਵੀ ਕੁੜੀਆਂ ਨੂੰ ਡਿਪੈਂਡ ਜਿਹੜਾ ਆ ਆਪਣੇ ਉੱਤੇ ਹੋਣਾ ਚਾਹੀਦਾ ਆ, ਕਿਉਂਕਿ ਹਰ ਟਾਈਮ ਜਿਹੜਾ ਆ ਤੁਹਾਡਾ ਖਰਚਾ ਚੱਕਣ ਲਈ ਕੋਈ ਵੀ ਮਤਲਬ ਤਿਆਰ ਨਹੀਂ ਹੁੰਦਾ। ਜ਼ਰੂਰਤ ਆ ਕਿ ਅਸੀਂ ਆਪਣਾ ਜਿਹੜਾ ਟਾਈਮ ਵੇਸਟ ਨਾ ਕਰਕੇ ਉਹ ਇੱਕ ਵਧੀਆ ਚੀਜ਼ ਸਿੱਖਣ 'ਚ ਲਗਾਈਏ, ਜੋ ਜਿਹੜੇ ਜਿਹੜਾ ਕੰਮ ਜਿਹੜਾ ਆ ਉਹ ਸਾਨੂੰ ਮਤਲਬ ਵਧੀਆ ਫਾਈਨੈਂਸ਼ੀਅਲੀ ਸਪੋਰਟ ਵੀ ਕਰੇ ਫਿਊਚਰ ਦੇ ਵਿੱਚ। ਹਰ ਸਮੇਂ ਸਾਰਿਆਂ ਲਈ ਅਵੇਲੇਬਲ ਰਹਿਣਾ ਬੰਦ ਕਰੋ। ਇਹ ਬਹੁਤ ਜ਼ਿਆਦਾ ਇੰਪੋਰਟੈਂਟ ਚੀਜ਼ ਆ ਉਹਨਾਂ ਗਰਲਸ ਦੇ ਲਈ ਜਿਨ੍ਹਾਂ ਦੀ ਮੈਰਿਜ ਹੋ ਜਾਂਦੀ ਆ ਅਤੇ ਉੱਥੇ ਜਾ ਕੇ, ਜਾਂ ਮੈਰਿਜ ਤੋਂ ਪਹਿਲਾਂ ਵੀ ਆ, ਕਿ ਜਦੋਂ ਮਤਲਬ ਅਸੀਂ ਆਪਣਾ ਧਿਆਨ ਨਹੀਂ ਰੱਖਦੇ ਹੈਗੇ, ਅਸੀਂ ਦੂਜਿਆਂ ਨੂੰ ਖੁਸ਼ ਕਰਨ 'ਚ ਲੱਗੇ ਰਹਿੰਦੇ ਹਾਂ ਕਿ ਹਾਂ ਅਸੀਂ ਆਪਣੀ ਸਿਹਤ ਨਹੀਂ ਦੇਖਣੀ ਕਿ ਹਾਂ ਅਸੀਂ ਠੀਕ ਹਾਂ ਜਾਂ ਨਹੀਂ ਠੀਕ ਹੈਗੇ, ਬਟ ਅਸੀਂ ਸਾਨੂੰ ਇਹ ਹੁੰਦਾ ਕਿ ਕੋਈ ਗੁੱਸੇ ਨਾ ਹੋ ਜਾਵੇ, ਹੈ ਨਾ। ਅਸੀਂ ਕੰਮ ਕਰੀਏ ਅਤੇ ਸਾਰਿਆਂ ਨੂੰ ਖੁਸ਼ ਕਰੀ ਜਾਈਏ, ਹੈ ਨਾ। ਉਸ ਤੋਂ ਬਾਅਦ ਅਗਲਾ ਮੂਹਰਿਓਂ ਕਦਰ ਕਰੇ ਨਾ ਕਰੇ, ਓਨਾ ਸਾਨੂੰ ਹੈ ਨਹੀਂ। ਜਦੋਂ ਫਿਰ ਅਗਲਾ ਕਦਰ ਨਹੀਂ ਕਰਦਾ, ਫਿਰ ਅਸੀਂ ਗੁੱਸੇ ਹੁੰਦੇ ਕਿ ਹਾਂ ਅਸੀਂ ਇੰਨੇ ਔਖੇ ਹੋ ਕੇ ਵੀ ਇੱਦਾਂ ਕੰਮ ਕੀਤਾ, ਬਟ ਇਹਨਾਂ ਨੇ ਇਹ ਫਿਰ ਵੀ ਕਹਿ ਰਹੇ ਆ ਕਿ ਤੂੰ ਕੁਛ ਵੀ ਨਹੀਂ ਕੀਤਾ, ਹੈ ਨਾ। ਇੱਦਾਂ ਹੁੰਦੀਆਂ ਆ ਘਰਾਂ ਦੇ ਵਿੱਚ ਗੱਲਾਂ ਅਤੇ ਇਹ ਗੱਲ ਆਮ ਜਿਹੀ ਆ। ਸੋ ਇਹ ਚੀਜ਼ ਉਦੋਂ ਹੀ ਠੀਕ ਹੋ ਸਕਦੀ ਹੈ ਜਦੋਂ ਅਸੀਂ ਖੁਦ ਨੂੰ ਇੰਪੋਰਟੈਂਸ ਦਿੰਦੇ ਹਾਂ, ਹੈ ਨਾ। ਜੇ ਅਸੀਂ ਖੁਦ ਨੂੰ ਹੀ ਇੰਪੋਰਟੈਂਸ ਨਹੀਂ ਦੇਵਾਂਗੇ ਤਾਂ ਦੂਸਰੇ ਨੂੰ ਕੀ ਪਈ ਆ ਕਿ ਉਹ ਸਾਨੂੰ ਇੰਪੋਰਟੈਂਸ ਦਊਗਾ, ਹੈ ਨਾ। ਸੋ ਹਰ ਟਾਈਮ ਹਰ ਕਿਸੇ ਨੂੰ ਖੁਸ਼ ਕਰਨਾ ਕੋਈ ਜ਼ਰੂਰੀ ਨਹੀਂ ਹੈਗਾ। ਆਪਣਾ ਇਹ ਦੇਖੋ ਕਿ ਤੁਸੀਂ ਸਹੀ ਆ, ਠੀਕ ਹੈ, ਆਪਣਾ ਕੰਮ ਵੱਲ ਧਿਆਨ ਦਿਓ, ਠੀਕ ਹੈ। ਜਿ ਜਿੰਨਾ ਕੁ ਜ਼ਰੂਰੀ ਹੈਗਾ। ਅਸੀਂ ਮੈਂ ਇਹ ਨਹੀਂ ਕਹਿ ਰਹੀ ਕਿ ਤੁਸੀਂ ਕਿਸੇ ਦਾ ਕਹਿਣਾ ਨਾ ਮੰਨੋ, ਕਿਸੇ ਦਾ ਕੋਈ ਕੰਮ ਨਾ ਕਰੋ। ਹਾਂ, ਇੱਕ ਲਿਮਿਟ ਤੱਕ ਕਰੋ ਤਾਂ ਕਿ ਤੁਹਾਡੀ ਜਿਹੜੀ ਰਿਸਪੈਕਟ ਉਹ ਵੀ ਬਣੀ ਰਹੇ। ਜਦ ਜਦੋਂ ਅਸੀਂ ਚੌਵੀ ਘੰਟੇ ਕਿਸੇ ਲਈ ਅਵੇਲੇਬਲ ਰਹਿੰਦੇ ਹਾਂ ਨਾ, ਫਿਰ ਉਹ ਸਾਡੀ ਇੱਜ਼ਤ ਨਹੀਂ ਕਰਦੇ ਹੈਗੇ। ਉਹਨਾਂ ਨੂੰ ਪਤਾ ਹੁੰਦਾ ਇਹਨੂੰ ਤਾਂ ਜਦੋਂ ਮਰਜ਼ੀ ਆਵਾਜ਼ ਮਾਰੀ ਇਹ ਆ ਹੀ ਜਾਣਾ ਇਹਨੇ, ਹੈ ਨਾ। ਨੋ, ਆਪਣਾ ਕੰਮ ਜਿਹੜਾ ਆ ਉਹ ਕਰੋ। ਅਗਲੇ ਨੂੰ ਕਹੋ ਕਿ ਵੇਟ ਕਰੋ, ਮੈਂ ਆਪਣਾ ਕੰਮ ਕਰ ਰਿਹਾ ਹਾਂ, ਉਸ ਤੋਂ ਬਾਅਦ ਅਗਰ ਮੇਰਾ ਟਾਈਮ ਲੱਗਾ ਤਾਂ ਮੈਂ ਤੁਹਾਡਾ ਕੰਮ ਕਰ ਦੂੰਗਾ, ਨਹੀਂ ਤਾਂ ਨਹੀਂ, ਠੀਕ ਹੈ। ਸੋ ਆਪਣੇ ਆਪਣੇ ਆਪ ਨੂੰ ਖੁਦ ਰਿਸਪੈਕਟ ਦੇਣਾ ਸਿੱਖੋ ਪਹਿਲਾਂ, ਤਾਂ ਹੀ ਦੂਸਰਾ ਬੰਦਾ ਜਿਹੜਾ ਹੈ ਰਿਸਪੈਕਟ ਕਰੂਗਾ ਤੁਹਾਡੀ।